ਭੂਮਿਕਾ। ਅੱਛਾ, ਸਿੰਗਿੰਗ ਦਾ ਸ਼ੌਂਕ ਰੱਖਦੇ ਹੋ?
ਹਾਂ, ਸਭ।
ਕਿਹੜਾ Song ਹੈ ਜੋ ਸਭ ਤੋਂ ਜ਼ਿਆਦਾ ਵਧੀਆ ਲੱਗਦਾ?
ਸੋਫਟਲੀ, karan aujla ਦਾ।
karan aujla।
ਗੱਲ ਸੁਣ ਲਲਾਰੀਆ ਵੇ, ਆ ਲੋਕ ਮੇਰੇ ਤੇ ਹੱਸਦੇ, ਪੈਸੇ ਜ਼ਿਆਦੇ ਦੇ ਦੂੰਗੀ, ਮੈਚਿੰਗ ਕਰ ਦੇਂਗਾ ਤਾਂ ਦੱਸ ਦੇ, ਸੁਣ ਲੈ ਮੈਂ ਡਿੱਟੋ ਸੇਮ ਚਾਹੀਦੀ, ਆ ਲੈ ਫੋਟੋ ਵੇ ਫਰਾਰੀ ਲਾਲ ਦੀ।
ਕਿਹਨੂੰ ਜ਼ਿਆਦਾ ਸੁਣਦੇ ਹੋ, ਸਿੱਧੂ ਮੂਸੇਵਾਲੇ ਨੂੰ ਜਾਂ karan aujla ਨੂੰ?
ਇਮਰਾਨ ਹਾਸ਼ਮੀ।
ਸਿੱਧੂ ਮੂਸੇਵਾਲੇ ਤੇ karan aujla ਦੇ ਵਿੱਚ ਕੰਪੈਰੀਜ਼ਨ ਹੋਣ ਤੇ ਤੁਸੀਂ ਕਿਹਨੂੰ ਚੂਜ਼ ਕਰੋਗੇ?
ਔਜਲਾ।
ਔਜਲਾ। ਕਿਹੜਾ ਗਾਣਾ ਸਭ ਤੋਂ ਜ਼ਿਆਦਾ ਵਧੀਆ ਲੱਗਦਾ?
ਤੇਰੀਆਂ ਰਕਾਨੇ ਚਿੱਠੀਆਂ।
ਸਭ ਤੋਂ ਜ਼ਿਆਦਾ ਕਿਸ ਨੂੰ ਸੁਣਦੇ ਹੋ, ਸਿੱਧੂ ਮੂਸੇਵਾਲਾ ਜਾਂ karan aujla?
Moosewala of course.
Moosewala. ਅੱਛਾ, ਕਿਹੜਾ Song ਜਿਹੜਾ ਸਭ ਤੋਂ ਜ਼ਿਆਦਾ ਵਧੀਆ ਲੱਗਦਾ?
ਅੱਜ ਕੱਲ੍ਹ ਵੇ ਜਿਹੜਾ ਮਤਲਬ ਉਹ ਟ੍ਰੈਂਡਿੰਗ ਲਿਸਟ 'ਚ ਚੱਲ ਰਿਹਾ ਮੇਰੀ ਪਰਸਨਲੀ ਅੱਜ ਕੱਲ੍ਹ ਵੇ।
ਖੁਸ਼ ਹੁੰਦੇ ਹੋ, ਸਭ ਤੋਂ ਜ਼ਿਆਦਾ ਕਿਹਦੇ Song ਸੁਣਦੇ ਹੋ?
ਸਿੱਧੂ ਮੂਸੇਵਾਲਾ।
ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ludhiana ਦੀ ਟਿਊਸ਼ਨ ਮਾਰਕੀਟ ਦੇ ਵਿੱਚ, ਜਿੱਥੇ ਕਿ ਅੱਜ ਅਸੀਂ ਨੌਜਵਾਨਾਂ ਨਾਲ ਗੱਲ ਕਰਾਂਗੇ ਕਿ ਗਾਇਕੀ ਦੇ ਵਿੱਚ ਕਿੰਨਾ ਕੁ ਇੰਟਰਸਟ ਰੱਖਦੇ ਹੋ ਤੇ ਕਿਹੜੇ ਕਿਹੜੇ ਸਿੰਗਰ ਦੇ ਜਿਹੜੇ ਨੇ ਗਾਣੇ ਸੁਣਦੇ, ਤਾਂ ਆਈਏ ਉਹਨਾਂ ਨਾਲ ਗੱਲ ਕਰਦੇ ਹਾਂ।
ਹੈਲੋ।
ਕੀ ਨਾਮ ਹੈ ਤੁਹਾਡਾ?
ਭੂਮਿਕਾ।
ਭੂਮਿਕਾ। ਅੱਛਾ, ਸਿੰਗਿੰਗ ਦਾ ਸ਼ੌਂਕ ਰੱਖਦੇ ਹੋ?
ਹਾਂ, ਸਭ।
ਕਿਹੜਾ Song ਹੈ ਜੋ ਸਭ ਤੋਂ ਜ਼ਿਆਦਾ ਵਧੀਆ ਲੱਗਦਾ?
ਸੋਫਟਲੀ, karan aujla ਦਾ।
karan aujla। ਅੱਛਾ, ਜੇ ਸਿੱਧੂ ਮੂਸੇਵਾਲੇ ਤੇ karan aujla ਦੇ ਵਿੱਚ ਕੰਪੈਰੀਜ਼ਨ ਕੀਤਾ ਜਾਵੇ, ਤੁਹਾਨੂੰ ਕਿਹੜਾ ਜ਼ਿਆਦਾ ਵਧੀਆ ਲੱਗਦਾ?
ਵਧੀਆ ਦੋਨੋਂ ਹੈ, ਬਟ ਜ਼ਿਆਦਾਤਰ karan aujla।
karan aujla। ਅੱਛਾ, ਕਿਹੜਾ ਗਾਣਾ ਹੈ ਜੋ ਸਭ ਤੋਂ ਜ਼ਿਆਦਾ ਵਧੀਆ ਲੱਗਦਾ?
ਜੋ ਅੱਜ ਕੱਲ੍ਹ ਟ੍ਰੈਂਡਿੰਗ 'ਚ ਹੈ, ਸੋਫਟਲੀ, ਚੁੰਨੀ ਮੇਰੀ ਰੰਗ ਦੇ।
ਅੱਛਾ, ਦੋ ਲਾਈਨ ਸੁਣਾ ਦੋਗੇ?
ਗੱਲ ਸੁਣ ਲਲਾਰੀਆ ਵੇ, ਆ ਲੋਕ ਮੇਰੇ ਤੇ ਹੱਸਦੇ, ਪੈਸੇ ਜ਼ਿਆਦੇ ਦੇ ਦੂੰਗੀ, ਮੈਚਿੰਗ ਕਰ ਦੇਂਗਾ ਤਾਂ ਦੱਸ ਦੇ, ਸੁਣ ਲੈ ਮੈਂ ਡਿੱਟੋ ਸੇਮ ਚਾਹੀਦੀ, ਆ ਲੈ ਫੋਟੋ ਵੇ ਫਰਾਰੀ ਲਾਲ ਦੀ, ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੇ ਯਾਰ ਦੀ ਗੱਡੀ ਦੇ ਨਾਲ ਦੀ।
ਸਭ ਹੈਲੋ ਜੀ।
ਹੈਲੋ।
ਕੀ ਹਾਲ ਚਾਲ ਹੈ?
ਵਧੀਆ ਜੀ।
ਅੱਛਾ, ਸਿੰਗਿੰਗ ਦਾ ਸ਼ੌਂਕ ਰੱਖਦੇ ਹੋ?
ਹਾਂ।
ਸੁਣਦੇ ਹੋ? ਕਿਹਨੂੰ ਜ਼ਿਆਦਾ ਸੁਣਦੇ ਹੋ, ਸਿੱਧੂ ਮੂਸੇਵਾਲੇ ਨੂੰ ਜਾਂ karan aujla ਨੂੰ?
ਇਮਰਾਨ ਹਾਸ਼ਮੀ।
ਇਮਰਾਨ ਹਾਸ਼ਮੀ। ਸਭ ਤੋਂ ਅਲੱਗ ਹੀ ਚੁਣਿਆ ਵੈਸੇ ਤੁਸੀਂ। ਅੱਛਾ, ਜੇ ਦੋਨਾਂ ਦੇ ਵਿੱਚ ਸਿੱਧੂ ਮੂਸੇਵਾਲੇ ਤੇ karan aujla ਦੇ ਵਿੱਚ ਕੰਪੈਰੀਜ਼ਨ ਹੋਣ ਤੇ ਤੁਸੀਂ ਕਿਹਨੂੰ ਚੂਜ਼ ਕਰੋਗੇ?
ਔਜਲਾ।
ਔਜਲਾ। ਕਿਹੜਾ ਗਾਣਾ ਸਭ ਤੋਂ ਜ਼ਿਆਦਾ ਵਧੀਆ ਲੱਗਦਾ?
ਤੇਰੀਆਂ ਰਕਾਨੇ ਚਿੱਠੀਆਂ।
ਅੱਛਾ, ਦੋ ਲਾਈਨਾਂ ਸੁਣਾ ਦਿਓ ਜਰਾ।
ਤੇਰੀਆਂ ਰਕਾਨੇ ਚਿੱਠੀਆਂ ਕਿੰਨਿਆਂ ਨੂੰ ਹੋਰ ਦਿੱਤੀਆਂ, ਮੈਂ ਯਾਰਾਂ 'ਚ ਸੁਣਾਵਾਂ ਗੋਰੀਏ, ਦਾਰੂ ਪੀ ਕੇ ਹੱਦ ਬੀਤੀਆਂ।
ਕਿਆ ਬਾਤ ਹੈ। ਅੱਛਾ ਭਾਜੀ, ਤੁਸੀਂ ਕਿਹਨੂੰ ਚੂਜ਼ ਕਰੋਗੇ, ਸਿੱਧੂ ਮੂਸੇਵਾਲਾ ਜਾਂ?
ਮੈਂ ਤਾਂ ਸਿੱਧੂ ਮੂਸੇਵਾਲੇ ਨੂੰ ਕਰਦਾ ਹੈਗਾ।
ਅੱਛਾ, ਕਾਰਨ ਕੀ ਉਹਨਾਂ ਨੂੰ ਚੂਜ਼ ਕਰਨ?
ਕਾਰਨ ਦਾ ਉਹਦੇ ਗਾਣੇ ਚੱਕਵੇਂ ਹੈਗੇ, ਸਿੱਧਾ ਇਹ ਬੋਲ ਨਾਲ ਹੀ ਮਾਰ ਦਿੰਦਾ ਹੈਗਾ ਬੰਦੇ ਨੂੰ।
ਕਿਆ ਬਾਤ ਹੈ। ਅੱਛਾ, ਕਿਹੜਾ ਗਾਣਾ ਸਭ ਤੋਂ ਜ਼ਿਆਦਾ ਵਧੀਆ ਲੱਗਦਾ?
ਉਹਦਾ ਗਾਣਾ ਸਭ ਤੋਂ ਜ਼ਿਆਦਾ ਵਧੀਆ ਹੈਗਾ, ਕਿਹੜਾ ਹੈਗਾ ਫੋਰਚੂਨਰ ਗੋਲੀ ਵਾਲਾ ਵੱਜਿਆ ਸੀ ਇੱਕ ਵਿੱਚ ਹੀ।
ਗੋਲੀ ਗੁੱਚੀ ਵਾਲਾ ਗੋਲੀ ਦਾ ਪ੍ਰਿੰਟ ਵੱਜਿਆ ਨੀ ਮਿੱਤਰਾਂ ਦੀ ਕਾਰ ਤੇ।
ਹਾਂ, ਮਿੱਤਰਾਂ ਕੀ ਕਾਰ 'ਤੇ ਉਹ ਵਾਲਾ।
ਹੈਲੋ।
ਹੈਲੋ। ਵਧੀਆ ਵਧੀਆ।
ਅੱਛਾ, ਸਿੰਗਿੰਗ ਪਸੰਦ ਕਰਦੇ ਹੋ?
ਹਾਂਜੀ।
ਅੱਛਾ, ਸਭ ਤੋਂ ਜ਼ਿਆਦਾ ਕਿਸ ਨੂੰ ਸੁਣਦੇ ਹੋ, ਸਿੱਧੂ ਮੂਸੇਵਾਲਾ ਜਾਂ karan aujla?
Moosewala of course.
Moosewala. ਅੱਛਾ, ਕਿਹੜਾ Song ਜਿਹੜਾ ਸਭ ਤੋਂ ਜ਼ਿਆਦਾ ਵਧੀਆ ਲੱਗਦਾ?
ਅੱਜ ਕੱਲ੍ਹ ਵੇ ਜਿਹੜਾ ਮਤਲਬ ਉਹ ਟ੍ਰੈਂਡਿੰਗ ਲਿਸਟ 'ਚ ਚੱਲ ਰਿਹਾ ਮੇਰੀ ਪਰਸਨਲੀ ਅੱਜ ਕੱਲ੍ਹ ਵੇ।
ਅੱਛਾ। ਅੱਛਾ, ਦੋ ਲਾਈਨਾਂ ਸੁਣਾ ਦੋਗੇ ਜੇ ਤੁਹਾਨੂੰ?
ਨਹੀਂ ਨਹੀਂ, ਉਹ ਨਹੀਂ ਆਉਂਦੀ ਮੈਡਮ, ਹਿੰਦੀ ਨਹੀਂ ਆਉਂਦੀ।
ਅੱਛਾ, ਤੁਸੀਂ ਕਿਹਨੂੰ ਜ਼ਿਆਦਾ ਸੁਣਦੇ ਹੋ?
ਅਸੀਂ ਵੀਰੇ, ਅਸੀਂ ਸਿੱਧੂ ਮੂਸੇਵਾਲੇ।
ਸਿੱਧੂ ਮੂਸੇਵਾਲੇ।
ਹਾਂਜੀ।
ਅੱਛਾ, ਕੀ ਚੀਜ਼ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਸੀਗੀ ਸਿੱਧੂ ਮੂਸੇਵਾਲੇ ਦੀ?
ਬਸ ਉਹਦਾ ਜਿਹੜਾ ਸੁਭਾਅ ਹੈ, ਮਤਲਬ ਜਿਸ ਹਿਸਾਬ ਨਾਲ ਉਹ ਗਾਣੇ ਗਾਉਂਦਾ, ਉਹ ਠੋਕੀ ਬੜੀ ਘੈਂਟ ਲੱਗਦੀ ਹੈ ਉਹਦੀ।
ਅੱਛਾ, ਤੁਸੀਂ ਜੇ ਦੋ ਲਾਈਨ ਸਾਡੇ ਨਾਲ ਸੁਣਾਉਣਾ ਚਾਹੁੰਦੇ ਹੋ?
ਸਿੰਗਿੰਗ ਸੁੰਗਿੰਗ ਨਹੀਂ ਅਸੀਂ ਕਰਦੇ, ਨਹੀਂ, ਅਸੀਂ ਸੁਣਦੇ ਹੀ ਹਾਂ ਬਸ।
ਅੱਛਾ, ਦੋ ਲਾਈਨ ਜੋ ਤੁਹਾਡੇ ਫੇਵਰਿਟ Song ਹੋਵੇ।
ਨਹੀਂ ਨਹੀਂ, ਸੁਣਾਉਣ ਵਾਲਾ ਕੰਮ।
ਨਾਰਮਲੀ ਬੋਲ ਕੇ ਦੱਸ ਦਿਓ।
ਦਿਲ ਦਾ ਨੀ ਮਾੜਾ ਤੇਰਾ ਸਿੱਧੂ ਮੂਸੇ ਵਾਲਾ, ਦਿਲ ਦਾ ਨੀ ਮਾੜਾ ਤੇਰਾ ਸਿੱਧੂ ਮੂਸੇ ਵਾਲਾ।
ਆਹ ਬਸ ਆਹੀ ਲਾ ਲਓ।
ਤੋ ਆਪਾਂ ਗੱਲ ਕਰਾਂਗੇ। ਹੈਲੋ ਜੀ, ਕੀ ਹਾਲ ਚਾਲ ਆ?
ਹਾਏ, ਵਧੀਆ।
ਅੱਛਾ, ਸਿੰਗਿੰਗ ਲਾਈਕ ਕਰਦੇ ਹੋ?
ਬਿਲਕੁਲ।
ਅੱਛਾ, ਕਿਹਨੂੰ ਸੁਣਨਾ ਜ਼ਿਆਦਾ ਪਸੰਦ ਕਰਦੇ ਹੋ, ਸਿੱਧੂ ਮੂਸੇਵਾਲੇ ਨੂੰ, karan aujla?
Both have equal values, right? ਦੋਨੋਂ ਅੱਛੇ ਆ।
ਅੱਛਾ, ਸਭ ਤੋਂ ਜ਼ਿਆਦਾ ਜਦੋਂ ਮੰਨ ਲਓ ਕਿ ਸੈਡ ਹੁੰਦੇ ਆ ਜਾਂ ਖੁਸ਼ ਹੁੰਦੇ ਆ, ਸਭ ਤੋਂ ਜ਼ਿਆਦਾ ਕਿਹਦੇ Song ਸੁਣਦੇ ਹੋ?
ਸਿੱਧੂ ਮੂਸੇਵਾਲਾ।
ਅੱਛਾ, ਕਿਹੜਾ Song ਸਭ ਤੋਂ ਜ਼ਿਆਦਾ ਫੇਵਰੇਟ ਹੈ?
ਪਾਰਟਿਕੂਲਰਲੀ ਤਾਂ ਨਹੀਂ ਪਤਾ, ਬਟ ਸਾਰੇ ਅੱਛੇ ਨੇ।
ਅੱਛਾ, ਕਿਸੇ ਵੀ ਇੱਕ Song ਦੀ ਕੋਈ ਵੀ ਦੋ ਲਾਈਨ ਹੈ ਜੇ ਤੁਹਾਨੂੰ ਜ਼ਿਆਦਾ ਪਸੰਦ।
ਯਾਦ ਹੀ ਨਹੀਂ ਆ ਹਜੇ, ਹਜੇ ਯਾਦ ਨਹੀਂ ਆ ਬਿਲਕੁਲ ਵੀ। ਜੇ ਯਾਦ ਹੁੰਦਾ ਸੁਣਾ ਦੇਣਾ ਸੀ।
ਸੋ ਲਓ ਜੀ, ਅਸੀਂ ਗੱਲ ਕਰ ਲਈਏ। ਜੇ ਗੱਲ ਕੀਤੀ ਜਾਵੇ ਸਿੱਧੂ ਮੂਸੇ ਤੇ karan aujla ਦੀ, ਸਾਰਿਆਂ ਨੇ ਆਪਣੇ ਆਪਣੇ ਵਿਊਜ਼ ਜਿਹੜੇ ਦੇਤੇ, ਸਿੰਗਿੰਗ ਵੀ ਕਰਕੇ ਦਿਖਾਈ ਆ ਲੋਕਾਂ ਨੇ। ਤੁਹਾਨੂੰ ਕਿਹੜਾ ਪਸੰਦ ਆ, ਤੁਸੀਂ ਕਿਹਦੀ ਸਿੰਗਿੰਗ ਜ਼ਿਆਦਾ ਸੁਣਦੇ, karan aujla, ਸਿੱਧੂ ਮੂਸੇਵਾਲੇ ਦੀ? ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਸ਼ੂ ਨਾਲ।